ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet channel ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਅੱਜ ਸਾਡੇ ਨਾਲ ਨੇ ਸਤਨਾਮ ਜੀ। ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਭੈਣਾਂ ਦੀ ਕਿੰਨੀ ਅਹਿਮੀਅਤ ਹੈ ਤੇ ਭੈਣਾਂ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਫਰਕ ਪਾਇਆ। ਬਾਈ ਦੱਸਦਾ ਹੈ ਕਿ ਇਹਨਾਂ ਨੇ ਭੈਣਾਂ ਦੇ ਕਹਿਣ ਤੇ ਆਪਦਾ ਨਾਂ ਤੱਕ ਚੇਂਜ ਕਰ ਲਿਆ। ਕਿਉਂ ਹੋਇਆ ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਜਾਣਾਂਗੇ ਕੀ ਕਹਾਣੀ ਹੈ। ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਹੈ?
ਵਧੀਆ, ਤੁਸੀਂ ਦੱਸੋ ਜੀ, ਠੀਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀਰ। ਕੀ ਕਹਾਣੀ ਹੈ ਵੀ ਬਚਪਨ ਤੁਹਾਡਾ ਦੱਸੋ, ਬਚਪਨ ਕਿਵੇਂ, ਕਿਹੜੇ ਪਰਿਵਾਰ 'ਚ ਪੈਦਾ ਹੋਏ, ਕਿਵੇਂ ਕੀ ਗੁਜ਼ਰਿਆ ਤੁਹਾਡਾ ਬਚਪਨ?
ਬਚਪਨ ਤਾਂ ਜੀ ਮੈਂ ਆਮ ਜਿਹੇ ਘਰ ਤੋਂ ਹੀ ਹਾਂ ਜੀ ਮੁੰਡਾ ਜੀ। ਅਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਮੈਂ ਜੀ। ਅਤੇ ਬਚਪਨ ਦਾ ਬਸ ਠੀਕ ਠਾਕ ਹੀ ਲੰਘਿਆ ਜੀ। ਉਸ ਤੋਂ ਬਾਅਦ ਜਦੋਂ ਮੈਂ ਪੰਜਵੀਂ ਤੋਂ ਬਾਅਦ ਚਲੇ ਗਏ ਪੜ੍ਹਾਈ ਪੂਰੀ ਉਹ ਤੋਂ ਬਾਅਦ ਜੀ। ਅਤੇ ਹਾਈ ਸਕੂਲ 'ਚ ਆ ਗਏ, ਉਹ ਤੋਂ ਬਾਅਦ ਠੀਕ ਰਿਹਾ ਜੀ। ਉਹ ਤੋਂ ਬਾਅਦ ਬਸ ਯਾਰਾਂ ਮਿੱਤਰਾਂ ਨਾਲ ਵਧੀਆ ਰਲ ਮਿਲ ਕੇ ਟਾਈਮ ਲੰਘਾਇਆ ਜੀ ਉਹਦਾ ਪਲੱਸ 2 ਦਾ ਜੀ। ਅਤੇ
ਨਹੀਂ, ਪੰਜਵੀਂ ਤੱਕ ਕਿਵੇਂ ਠੀਕ ਠਾਕ ਲੰਘਿਆ?
ਹਾਂਜੀ,
ਪੰਜਵੀਂ ਤੱਕ ਕਿਵੇਂ ਠੀਕ ਠਾਕ ਲੰਘਿਆ?
ਉਦੋਂ ਫਿਰ ਇੰਨੀ ਅਕਲ ਜਿਹੀ ਨਹੀਂ ਹੁੰਦੀ ਸੀ।
ਅੱਛਾ।
ਹਾਂਜੀ।
ਮਤਲਬ ਘਰੋਂ ਫਾਈਨੈਂਸ਼ੀਅਲੀ ਵੀ ਉਹੋ ਜਿਹੇ ਹਾਲਾਤ ਸੀ?
ਹਾਂਜੀ ਹਾਂਜੀ।
ਹਾਂ।
ਅਤੇ ਘਰੋਂ ਵੀ ਠੀਕ ਠਾਕ ਸੀਗੇ ਜੀ ਹਾਲਾਤ ਜੀ। ਅਤੇ ਉਸ ਤੋਂ ਬਾਅਦ ਬਸ ਅਕਲ ਜਿਹੀ ਆਈ, ਬਸ ਯਾਰਾਂ ਮਿੱਤਰਾਂ ਨਾਲ ਰਹਿਣ ਲੱਗ ਗਏ ਜੀ ਛੇਵੀਂ ਤੋਂ ਬਾਅਦ ਜੀ। ਬਾਅਦ 'ਚ ਪਲੱਸ 2 ਤੋਂ ਬਾਅਦ ਤਾਂ ਬਹੁਤ ਵਧੀਆ ਬਚਪਨ ਲੰਘਿਆ ਜੀ। ਅਤੇ ਇੱਕ ਵਾਰੀ ਅਸੀਂ ਜੀ ਪਲੱਸ 2 ਦੇ ਵਿੱਚ ਹੋਲੀ ਸੀ ਅਤੇ ਅਸੀਂ ਕਾਫੀ ਯਾਰਾਂ ਮਿੱਤਰਾਂ ਨੇ ਸੋਚਿਆ ਵੀ ਆਪਾਂ ਹੋਲੀ ਮਨਾਈਏ ਕਲਾਸ ਦੇ ਵਿੱਚ। ਜਦੋਂ ਅਸੀਂ ਹੋਲੀ ਮਨਾਉਣ ਲੱਗੇ ਤਾਂ ਚੌਥਾ ਪੀਰੀਅਡ ਸੀਗਾ ਜੀ, ਪੰਜਵੇਂ ਪੀਰੀਅਡ ਦੇ ਵਿੱਚ ਅਸੀਂ ਹੋਲੀ ਮਨਾਉਣ ਲੱਗ ਗਏ ਜੀ। ਪੰਜਵੇਂ ਪੀਰੀਅਡ 'ਚ ਹੋਲੀ ਮਨਾਉਣ ਲੱਗ ਗਏ ਅਤੇ ਸਾਡੇ 'ਚ ਦੋ ਤਿੰਨ ਜਾਣੇ ਸੀਗੇ, ਉਹ ਚਲਾਕ ਸੀਗੇ, ਉਹ ਨਿਕਲ ਗਏ ਸਾਡੇ 'ਚੋਂ ਜੀ, ਵੀ ਕਲਾਸ 'ਚੋਂ ਬਾਹਰ ਨਿਕਲ ਗਏ। ਅਸੀਂ 10-12 ਮੁੰਡੇ ਸੀਗੇ, ਅਸੀਂ ਹੋਲੀ ਮਨਾਈ, ਅਸੀਂ ਸਾਰਿਆਂ ਨੇ ਰੰਗ ਰੁੰਗ ਪਾਏ ਜੀ ਇੱਕ ਦੂਜੇ ਉੱਤੇ ਜੀ। ਸਾਰੀ ਕਲਾਸ ਜਿਹੜੀ ਰੰਗ ਨਾਲ ਭਰਤੀ ਸੀ ਜੀ। ਸਾਰੀ ਕਲਾਸ ਜਦੋਂ ਰੰਗ ਨਾਲ ਭਰਤੀ ਸੀ ਅਤੇ ਪੰਜਵੇਂ ਪੀਰੀਅਡ ਸੀਗਾ ਟੀਚਰ ਦਾ ਜੀ, ਅਤੇ ਉਹਨਾਂ ਨੇ ਪ੍ਰਿੰਸੀਪਲ ਨੂੰ ਬੁਲਾ ਲਿਆ ਜੀ। ਪ੍ਰਿੰਸੀਪਲ ਨੂੰ ਬੁਲਾ ਲਿਆ ਉਹਨਾਂ ਨੇ ਜੀ ਅਤੇ ਸਾਡੇ ਸਾਰਿਆਂ ਦੇ ਇੱਕ ਇੱਕ ਦੋ ਦੋ ਲਪੜੇ ਲਾਏ ਉਹਨਾਂ ਨੇ ਜੀ, ਪ੍ਰਿੰਸੀਪਲ ਸਰ ਨੇ ਜੀ। ਅਤੇ ਸਾਡੇ 'ਚੋਂ ਇੱਕ ਮੁੰਡਾ ਸੀਗਾ, ਪ੍ਰਧਾਨ ਕਹਿੰਦੇ ਹੁੰਦੇ ਸੀ ਉਹਨੂੰ ਜੀ। ਅਤੇ ਪ੍ਰਧਾਨ ਨੇ ਜਦੋਂ ਸਰ ਉਹਦੇ ਕੋਲ ਜਾਣ ਲੱਗੇ ਅਤੇ ਸਰ ਨੂੰ ਕਹਿੰਦਾ ਤੁਸੀਂ ਮੇਰੇ ਨਾਲ ਲਪੇੜਾਂ ਮਾਰੋ ਜੀ। ਅਤੇ ਸਰ ਕਹਿੰਦੇ ਕਿਉਂ ਨਾ ਮਾਰੀਏ? ਕਹਿੰਦਾ ਸਰ ਜੀ ਮੇਰਾ ਨਾ ਜੀ ਸਿਰ ਦੁਖੀ ਜਾਂਦਾ ਜੀ, ਤਾਂ ਕਰਕੇ ਜੀ। ਉਹ ਤੋਂ ਬੜਾ ਹਾਸੇ ਉਹ 'ਤੇ ਜੀ। ਅਤੇ ਮੁੜ ਕੇ ਉਹ ਤੋਂ ਬਾਅਦ ਪਲੱਸ 2 ਕਰ ਲਈ ਸੀ, ਉਹ ਤੋਂ ਬਾਅਦ ਵੱਖ ਵੱਖ ਹੋਈ।
ਪ੍ਰਧਾਨ ਸਕੀਮ ਲਾ ਗਿਆ।
ਹਾਂਜੀ, ਪ੍ਰਧਾਨ ਸਕੀਮ ਲਾ ਗਈ ਸੀ,
ਤਾਂ ਹੀ ਤਾਂ ਤੁਸੀਂ ਉਹਨੂੰ ਪ੍ਰਧਾਨ ਕਹਿੰਦੇ ਸੀ।
ਹਾਂਜੀ ਹਾਂਜੀ।
ਇਹੋ ਜਿਹੇ ਹੋਰ ਕਿਹੜੇ ਕਰੈਕਟਰ ਸੀਗੇ ਵੀ ਪ੍ਰਧਾਨ ਵਰਗੇ ਵੀ ਸਕੀਮੀ ਬੰਦੇ ਤੁਹਾਡੇ ਹੈਗੇ ਕੋਈ ਲਿਹਾਜੀ ਹੋਰ?
ਹਾਂਜੀ ਹਾਂਜੀ, ਕਾਫੀ ਸੀ। ਹਾਂਜੀ, ਕਈ ਤਾਂ ਆਉਂਦੇ ਸੀਗੇ ਬਾਥਰੂਮ ਦਾ ਬਹਾਨਾ ਮਾਰ ਕੇ ਭੱਜ ਜਾਂਦੇ ਜੀ, ਸਾਡੇ ਤੋਂ ਨਿਕਲ ਜਾਂਦੇ ਸੀ, ਅਸੀਂ ਫਸ ਜਾਂਦੇ ਸੀਗੇ ਜੀ। ਕਾਫੀ ਵਾਰੀ ਐਂ ਹੋਇਆ ਸੀਗਾ ਜੀ। ਇੱਕ ਤਾਂ ਜੀ ਦੂਜੇ ਤੀਜੇ ਪੀਰੀਅਡ ਸਰ ਨੇ ਉਹਨੂੰ ਦਹੀਂ ਲੈ ਕੇ ਭੇਜਿਆ ਜੀ, ਅਤੇ ਪੰਜਵੇਂ ਪੀਰੀਅਡ ਦੀ ਗੱਲ ਸੀਗੀ ਜੀ, ਅਤੇ ਉਹ ਦਹੀਂ ਲੈ ਕੇ ਵਾਪਸ ਵੀ ਆ ਗਿਆ ਸੀਗਾ ਜੀ। ਅਤੇ ਸਾਡੇ ਜਦੋਂ ਪੈਣ ਲੱਗੀ ਸਾਡੇ ਜੀ, ਅਤੇ ਉਹਨੇ ਦਹੀਂ ਦਾ ਬਹਾਨਾ ਮਾਰ ਕੇ ਉਹ ਵੀ ਨਿਕਲ ਗਿਆ ਜੀ। ਦਹੀਂ ਪਹਿਲਾਂ ਮੰਗਾਈ ਸੀ ਉਹਨੇ ਜੀ।
ਉਹਨੇ ਵੇਖ ਲਿਆ ਵੀ ਪਈ ਜਾਂਦੀਆਂ ਤੇ
ਹਾਂਜੀ ਹਾਂਜੀ, ਉਹਨੇ ਬਹਾਨਾ ਮਾਰਤਾ ਜੀ। ਹਾਂਜੀ।
ਤੁਸੀਂ ਜਿਵੇਂ ਆਪਾਂ ਗੱਲ ਕੀਤੀ ਸੀਗੀ ਵੀ ਤੁਸੀਂ ਭੈਣਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਬੜਾ ਅਸਰ ਹੈ, ਹਨਾ?
ਹਾਂਜੀ।
ਤੇ ਕੀ ਕਹਾਣੀ ਹੈ ਵੀ ਭੈਣਾਂ ਦਾ ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਅਸਰ ਹੈ?
ਜੀ, ਪਲੱਸ 2 ਤੋਂ ਬਾਅਦ ਮੈਂ ਜੀ ਨਾ ਫਿਲਮਾਂ ਕੀਤੀਆਂ, ਸ਼ਾਰਟ ਫਿਲਮਾਂ ਕੀਤੀਆਂ ਸੀ। ਮੈਂ ਕੀਤੀਆਂ ਤਿੰਨ ਚਾਰ ਫਿਲਮਾਂ ਕੀਤੀਆਂ, ਸ਼ਾਰਟ ਫਿਲਮਾਂ ਜੀ, ਸਤਿੰਦਰ ਧਾਲੀਵਾਲ ਨਾਲ ਜੀ। ਤੇ ਉੱਥੇ ਫਿਲਮਾਂ ਕੀਤੀਆਂ ਜਦੋਂ ਮੈਨੂੰ ਸ਼ੌਂਕ ਸੀ, ਸ਼ੁਰੂ ਤੋਂ ਸ਼ੌਂਕ ਸੀਗਾ ਇਹ ਚੀਜ਼ ਦਾ ਜੀ, ਲੈਣ ਦਾ ਜੀ। ਤੇ ਜਦੋਂ ਹੌਲੀ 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 ਮੈਨੂੰ ਪਤਾ ਲੱਗਿਆ, ਮੇਰੀਆਂ ਭੈਣਾਂ ਨੇ ਮੈਨੂੰ ਨਾਮ ਦੱਸਿਆ, ਕਹਿੰਦੀ ਤੂੰ ਆਹ ਨਾਮ ਰੱਖ ਜੀ। ਮੈਨੂੰ ਕਹਿੰਦੀ ਤੂੰ ਆਹ ਨਾਮ ਰੱਖ ਲੈ। ਮੈਂ ਉਹਨਾਂ ਨੂੰ ਪੁੱਛਿਆ ਜੀ, ਮੈਂ ਨਾਂ ਚੇਂਜ ਕਰਨਾ, ਮੈਂ ਕਿਹਾ ਮੈਂ ਕਿਹੜਾ ਰੱਖਾਂ? ਮੁੜ ਕੇ ਉਹਨਾਂ ਨੇ ਮੈਨੂੰ ਕਾਫੀ ਨਾਮ ਦੱਸੇ ਜੀ। ਮੁੜ ਕੇ ਉਹ ਕਹਿੰਦੀਆਂ ਮੈਨੂੰ ਵੀ ਆਹ ਨਾਮ ਹਰੂਨ ਨਾਂ ਰੱਖ ਲੈ ਜੀ।
ਹਾਰੂਨ।
ਹਰੂਨ ਜੀ। ਹਾਂਜੀ, ਮੁੜ ਕੇ ਉਹ ਨਾਂ ਰੱਖ ਲਿਆ ਜੀ। ਤੇ ਮੁੜ ਕੇ ਹੌਲੀ ਹੌਲੀ ਮਨ 'ਚ ਵੀ ਸਟਰਗਲ ਕਰਦੇ ਗਏ ਜੀ। ਤੇ ਬਾਈ ਬਾਦਸ਼ਾਹ ਵਰਗਿਆਂ ਕੋਲੋਂ, ਗੁਲਾਲ ਵਰਗਿਆਂ ਕੋਲੋਂ ਗਾਣੇ ਕੀਤੇ ਜੀ ਦੋ ਜੀ। ਤੇ ਇੱਕ Song post ਆਇਆ ਹੋਇਆ ਜੀ ਰਫਤਾਰ ਕੌਰ ਨਾਲ ਜੀ, ਅਫਸਾਨਾ ਖਾਨ ਦੀ ਸਿਸਟਰ ਜੀ। ਤੇ ਇੱਕ Song ਆਇਆ ਹੋਇਆ ਆਪਣਾ ਜਸ਼ਨਮੀਤ ਕੁੜੀ ਹੈ ਜੀ, ਸ਼ਰੀਫ ਦਿਲਦਾਰ ਨਾਲ ਗਾਉਂਦੇ ਸੀ ਪਹਿਲਾਂ ਜੀ, ਉਹਨਾਂ ਨਾਲ ਹੋਇਆ ਰਾਜੀਨਾਮਾ ਜੀ। ਦੋ Song ਕੀਤੇ ਨੇ ਜੀ।
ਭੈਣਾਂ ਦਾ ਤੁਸੀਂ ਜਿਵੇਂ ਕਿਹਾ ਵੀ ਭੈਣਾਂ ਦੇ ਆਖੇ ਨਾਮ ਬਦਲ ਲਿਆ।
ਹਾਂਜੀ।
ਜਾਂ ਭੈਣਾਂ ਨੂੰ ਵੀ ਤੁਹਾਡਾ ਨਾਮ ਪਸੰਦ ਨਹੀਂ ਸੀ ਪਹਿਲਾਂ?
ਹਾਂਜੀ, ਨਹੀਂ ਪਸੰਦ ਤਾਂ ਸੀਗਾ ਉਹਨਾਂ ਨੇ ਜੀ ਨਾਮ ਜੀ, ਪਰ ਉਹਨਾਂ ਨੇ ਜਦੋਂ ਮੈਂ ਕਿਹਾ, ਮੈਂ ਕਿਹਾ ਮੈਂ ਨਾਮ ਚੇਂਜ ਕਰਨਾ ਜੀ, ਉਹਨਾਂ ਨੇ ਮੈਨੂੰ ਕਾਫੀ ਨਾਮ ਦੱਸੇ ਉਹਨਾਂ ਨੇ ਜੀ ਮੈਨੂੰ ਜੀ। ਮੈਂ ਕਿਹਾ ਚਲੋ ਤੁਸੀਂ ਸੋਚ ਕੇ ਦੱਸ ਦਿਓ ਮੈਂ ਕਿਹੜਾ ਨਾਮ ਰੱਖਾਂ ਜੀ। ਫਿਰ ਉਹਨਾਂ ਨੇ ਮੈਨੂੰ ਸੋਚ ਕੇ ਦੱਸਤਾ ਜੀ। ਫਿਰ
ਵੈਸੇ ਭੈਣਾਂ ਦਾ ਜ਼ਿੰਦਗੀ ਦੇ ਵਿੱਚ ਕੀ ਤੁਹਾਡੀ ਤੇ ਅਸਰ ਵੀ ਹੈਗਾ ਵੀ ਭੈਣਾਂ ਤਾਂ ਕਹਿੰਦੇ ਕੁੱਟਦੀਆਂ ਵੀ ਬਹੁਤ ਹੁੰਦੀਆਂ?
ਨਹੀਂ, ਉਹ ਲੜਦੇ ਹਰ ਇੱਕ ਦੇ ਘਰੇ ਹੁੰਦਾ ਸੀ, ਮਨ ਬਹੁਤ ਪ੍ਰੇਮ ਹੁੰਦਾ ਭੈਣ ਭਰਾ ਦਾ ਜੀ। ਲੜਦੇ ਨੇ ਨਿੱਕੇ ਹੁੰਦੇ ਬਹੁਤ ਲੜਦੇ ਹੁੰਦੇ ਸੀ, ਪਰ ਬਾਅਦ ਚ ਪਤਾ ਲੱਗਦਾ ਜਦੋਂ ਵਿਛੜੇ ਜਾਂਦੇ ਜੀ, ਬਾਅਦ ਚ ਦੁੱਖ ਹੁੰਦਾ ਜੀ।
ਤੌਣੀ ਲਾਉਂਦੀਆਂ ਰਹੀਆਂ ਫਿਰ?
ਹਾਂਜੀ।
ਲਾਉਂਦੀਆਂ ਰਹੀਆਂ?
ਨਹੀਂ, ਮੈਥੋਂ ਤਾਂ ਨਿੱਕੀਆਂ ਸੀ, ਅਸੀਂ ਲਾ ਲੈਂਦੇ ਤੌਣੀ, ਉਹ ਨਹੀਂ ਲਾਉਂਦੀਆਂ ਜੀ।
ਅੱਛਾ।
ਹਾਂਜੀ।
ਛੋਟੀਆਂ ਭੈਣਾਂ?
ਹਾਂਜੀ, ਉਹ ਤਾਂ ਬਹੁਤ ਪਿਆਰ ਕਰਦੀਆਂ ਜੀ।
ਜਿਵੇਂ ਤੁਸੀਂ ਕਿਹਾ ਵੀ ਬਾਅਦ ਚ, ਕਿੰਨੀਆਂ ਭੈਣਾਂ ਤੁਹਾਡੀਆਂ?
ਭੈਣ ਮੇਰੀ ਤਾਂ ਇੱਕ ਹੀ ਆ ਜੀ, ਤੇ ਮੇਰੇ ਚਾਚੇ ਦੀਆਂ ਕੁੜੀਆਂ ਜੀ ਦੋ ਜੀ। ਉਹ ਵੀ ਬਹੁਤ ਪਿਆਰ ਕਰਦੀਆਂ ਜੀ।
ਕਿਵੇਂ ਕੋਈ ਕਿੱਸੇ ਹੈ ਤੁਹਾਡੇ ਭੈਣ ਭਰਾਵਾਂ ਦੇ?
ਹਾਂਜੀ।
ਭੈਣ ਭਰਾਵਾਂ ਦੇ ਕਿੱਸੇ ਹੈ?
ਕਿਸੇ ਦਾ ਨਹੀਂ।
ਮਤਲਬ ਹੁੰਦੇ ਹੀ ਆ ਵੀ ਸ਼ਰਾਰਤਾਂ ਵਾਲੇ।
ਹਾਂ, ਸ਼ਰਾਰਤਾਂ ਤਾਂ ਵਾਧੂ ਹੈ ਜੀ।
ਸੁਣਾਓ ਫਿਰ।
ਹਾਂਜੀ, ਹੁਣ ਘਰੇ ਹੁਣ ਮੰਨ ਕੇ ਜਦੋਂ ਕੋਮਲ ਆਉਂਦੀ ਹੈ ਘਰੇ ਮੇਰੀ ਭੈਣ ਜੀ, ਤੇ ਉਹ ਆ ਕੇ ਪੈ ਜਾਂਦੀ ਉਹ ਜੀ, ਤੇ ਨਾ ਹੀ ਕੰਮ ਘਰ ਦਾ ਕੰਮ ਕਰੇ, ਨਾ ਹੀ ਮੰਮੀ ਕਰਨ ਦਿੰਦੀ ਉਹਨੂੰ। ਤੇ ਜਦੋਂ ਕੋਈ ਮੈਨੂੰ ਘਰ ਦੇ ਕਹਿੰਦਾ ਵੀ ਤੂੰ ਆਹ ਕੰਮ ਕਰਦੇ, ਮੈਂ ਕੋਮਲ ਨੂੰ ਕਹਿੰਦਾ ਤੂੰ ਕਰਦੇ, ਤੂੰ ਕਰ, ਤੂੰ ਕਰਦੇ, ਨਾ ਉਹ ਕੰਮ ਕਰਦੇ, ਇੱਕ ਦੂਜੇ ਨਾਲ ਲੜ ਪੈਂਦੇ ਦੋਨੇ ਜੀ। ਉਹ ਡੈਡੀ ਨੂੰ ਦੱਸਣ ਲੱਗ ਜਾਂਦੇ, ਮੰਮੀ ਨੂੰ ਦੱਸਣ ਲੱਗ ਜਾਂਦੇ ਜੀ। ਅਸੀਂ ਬਸ ਇੱਕ ਦੂਜੇ ਨਾਲ ਲੜੀ ਜਾਂਦੇ ਰਹਿੰਦੇ ਘਰੇ ਜੀ।
ਵੀਰੇ, ਜਿਵੇਂ ਕਹਿੰਦੇ ਆ ਵੀ ਇੱਕ ਆਮ ਘਰ ਚੋਂ ਤੁਸੀਂ ਉੱਠੇ ਹੋ, ਇੱਕ ਆਮ ਘਰ ਦਾ ਮੁੰਡਾ ਬਹੁਤਾ ਜ਼ਿਆਦਾ, ਤੁਸੀਂ ਜਿਵੇਂ ਦੱਸਿਆ 12 ਹੀ ਪੜ੍ਹੇ ਹੋ।
ਹਾਂਜੀ।
ਤੇ ਇੱਧਰਲੇ ਖੇਤਰ ਦੇ ਵਿੱਚ ਆਉਣਾ, ਜਿਸ ਖੇਤਰ ਦੇ ਵਿੱਚ ਪੈਸਾ ਵੀ ਬਹੁਤ ਹੈ, ਗਾਇਕੀ ਵਾਲੇ ਖੇਤਰ 'ਚ ਪੈਸਾ ਵੀ ਬਹੁਤ ਹੈ ਤੇ ਸਟਰਗਲ ਵੀ ਬਹੁਤ ਹੈ, ਬੜੀ ਮੁਸ਼ਕਲ ਹੈ। ਇਹ ਇੱਧਰਲੇ ਪਾਸੇ ਕਿਵੇਂ ਆਏ ਤੇ ਕੀ ਕਾਰਨ ਰਹੇ ਵੀ ਇੱਧਰ ਆਉਣ ਦੇ, ਤੇ ਕਿੰਨਾ ਕੁ ਤੁਹਾਨੂੰ ਇੱਥੇ ਸਟਰਗਲ ਕਰਨਾ ਪਿਆ?
ਦੇਖੋ ਜੀ, ਸ਼ੁਰੂ ਤੋਂ ਮੈਨੂੰ ਸ਼ੌਂਕ ਸੀਗਾ ਇਹ ਚੀਜ਼ ਦਾ ਜੀ, ਤੇ ਘਰ ਦੇ ਮੈਨੂੰ ਸਪੋਰਟ ਕਰਦੇ ਸੀ। ਜਦੋਂ ਮੈਂ ਪਲੱਸ 2 ਕੀਤੀ ਹੈ, ਤੁਹਾਨੂੰ ਦੱਸਿਆ ਮੈਂ ਮੂਵੀਆਂ ਕਰਨ ਲੱਗ ਗਿਆ ਜੀ, ਤੇ 4-5 ਮੂਵੀ ਸ਼ਾਰਟ ਮੂਵੀ ਕਰਕੇ ਆਇਆ ਜੀ। ਉਸ ਤੋਂ ਬਾਅਦ ਮੈਂ ਆ ਗਿਆ ਜੀ, ਮੁੜ ਕੇ ਗਾਉਣ ਦੀ ਤਿਆਰੀ ਕਰਨ ਲੱਗ ਗਿਆ ਜੀ, ਸਿੱਖਣ ਲੱਗ ਗਿਆ ਗਾਉਣਾ ਬਠਿੰਡੇ ਜੀ। ਤੇ ਉੱਥੇ ਵੀ ਮੈਂ ਲਾਏ ਕਾਫੀ ਟਾਈਮ ਲਾਇਆ ਉੱਥੇ ਜੀ, ਤੇ ਉਹ ਤੋਂ ਬਾਅਦ ਗਾਣਾ ਕੀਤਾ ਜੀ ਰਾਜੀਨਾਮਾ ਜੀ। ਬਾਕੀ ਇਹਨਾਂ ਦਾ ਮੈਨੂੰ ਬਹੁਤ ਸਾਥ ਆ, ਇਹਨਾਂ ਦਾ ਮਿਊਜ਼ਿਕ ਪ੍ਰੋਡਕਸ਼ਨ ਆ ਸਾਡਾ ਜੀ, ਜਿਹੜੀ ਬਹੁਤ ਸਾਥ ਆ ਮੈਨੂੰ ਇਹਨਾਂ ਦਾ ਜੀ। ਕਦੇ ਨੀ ਮਨ 'ਚ ਵੀ ਫੀਲ ਹੋਣ ਦਿੰਦੇ ਵੀ ਐਂ ਇਕੱਲਾ ਬਣੀ ਵੀ, ਸਾਥ ਨਾਲ ਹੀ ਰਹਿੰਦੇ ਆ ਮੇਰੇ ਹਰ ਵਕਤ ਜੀ, ਸਹਾਰਾ ਬਣ ਕੇ ਰਹਿੰਦੇ ਜੀ।
ਸਟਰਗਲ ਮਤਲਬ ਕਿ ਹਜੇ ਤੱਕ ਜਿਵੇਂ ਵੀ ਇੱਕ ਉੱਪਰ ਜਿਹੜਾ ਗਾਇਕੀ ਵਾਲਾ ਖੇਤਰ ਹੈ, ਇਹਦੇ ਵਿੱਚ ਕਹਿੰਦੇ ਆ ਵੀ ਬਹੁਤ ਉੱਪਰ ਆਉਣ ਲਈ ਬਹੁਤ ਖਰਚਾ ਕਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਇਹ ਫਿਰ ਖਰਚਾ ਫਿਰ ਤੁਸੀਂ ਕਿਵੇਂ ਅਰੇਂਜ ਕਰਦੇ ਹੋ?
ਖਰਚਾ ਤਾਂ ਬਸ ਨਾਲ ਸਾਥ ਦਿੰਦੇ ਆ ਮੇਰੇ ਜੀ, ਮਿਊਜ਼ਿਕ ਡਾਇਰੈਕਟਰ ਸਾਡੇ ਜੀ, ਮੇਰੇ ਨਾਲ ਸਾਥ ਦਿੰਦੇ ਜੀ। ਬਾਕੀ ਮੇਰੇ ਨਾਲ ਦੇ ਬਹੁਤ ਵਧੀਆ ਬੰਦੇ ਸਾਰੇ ਜੀ। ਤੇ ਬਾਕੀ ਕਈ ਵਾਰੀ ਜਿੱਥੇ ਪੈਸੇ ਲੱਗਦੇ ਜੀ ਉੱਥੇ ਲਾ ਦਿੰਦੇ ਹੁੰਦੇ ਜੀ, ਤੇ ਮਤਲਬ ਕੰਮ ਕਾਰ ਵੀ ਕਰਦਾ ਮੈਂ ਜੀ, ਤੇ ਬਸ ਲਾ ਦਿੰਦੇ ਹੁੰਦੇ ਪੈਸੇ ਜੀ।
ਕੰਮ ਕੀ ਕਰਦੇ ਹੋ?
ਕੰਮ ਤਾਂ ਜੀ ਮੈਂ ਮੈਨੇਜਮੈਂਟ ਦਾ ਕੰਮ ਵੀ ਕਰਦਾ ਪੈਲਸਾਂ ਦੇ ਵਿੱਚ ਜੀ, ਤੇ ਪਿੰਡ ਦੇ ਵਿੱਚ ਵੀ ਕਈ ਵਾਰੀ ਜਦੋਂ ਰੇਹ ਰੂ ਆਉਂਦੀ ਹੈ ਜੀ, ਰੇਹੜੀ ਦਾ ਸਟੱਡੀ ਦਾ ਕੰਮ ਰੇਹੜੀ ਦਾ ਜੀ, ਤੇ ਉੱਥੇ ਗੱਟੇ ਗੁੱਟੇ ਲਾਉਣ ਚਲੇ ਜਾਣਾ ਜੀ, ਜਾਂ ਕੋਈ ਗੱਡੀਆਂ ਦਾ ਕੰਮ ਹੈ ਜੀ ਬਰੇਤੀ ਵਾਲਾ ਜੀ, ਗੱਡੀਆਂ ਲਾ ਦੇਣੀਆਂ ਜੀ।
ਜਿਵੇਂ ਤੁਸੀਂ ਕਹਿੰਦੇ ਹੋ ਪੈਲਸਾਂ ਦਾ ਤੁਸੀਂ ਮੈਨੇਜਮੈਂਟ ਦਾ ਕੰਮ ਕਰਦੇ ਹੋ, ਤੇ ਪੈਲਸਾਂ ਦੇ ਵਿੱਚ ਮੈਨੇਜਮੈਂਟ 'ਚ ਕੀ ਕੀ ਕੰਮ ਕਰਦੇ ਹੋ ਤੁਹਾਡੇ?
ਉਹ ਇੱਦਾਂ ਹੁੰਦਾ, ਮੰਨ ਕੇ ਚਲੋ ਜਦੋਂ ਜਿਵੇਂ ਆਪਾਂ ਪ੍ਰੋਗਰਾਮ ਰੱਖ ਲਿਆ ਜੀ, ਜਿਵੇਂ ਹੁਣ ਸਾਰੇ ਮਨ 'ਚ ਵੀ 500 ਬੰਦੇ ਦਾ ਕੰਮ ਹੈ ਜੀ, 500 ਬੰਦੇ ਦਾ ਕੰਮ ਹੈ, ਜਿਵੇਂ ਹੁਣ ਮਨ 'ਚ ਕੈਟਰ ਹੁੰਦਾ ਜਿਹੜਾ ਜੀ, ਮੇਨ ਬੰਦਾ ਜੀ, ਤੇ ਉਹਨੂੰ ਐਂ ਹੁੰਦਾ ਕੋਈ ਮੰਨ ਕੇ ਚੱਲੋ ਮੈਨੂੰ ਕੋਈ ਉਹ ਨਾ ਜੀ ਕੰਪਲੇਂਟ ਨਾ ਆਏ ਕਿਸੇ ਚੀਜ਼ ਦੀ। ਅਸੀਂ ਕੈਪਟਨ ਹੁੰਦੇ ਆ ਜੀ, ਸਾਰੇ 500 ਬੰਦੇ ਨੂੰ ਅਸੀਂ ਸਾਂਭਣਾ ਹੁੰਦਾ ਜੀ। ਸਾਡੀ ਟੀਮ ਹੁੰਦੀ ਹੈ 10-15 ਜਣਿਆਂ ਦੀ ਜੀ, ਵੀ ਕਿਸੇ ਬੰਦੇ ਨੂੰ ਕੰਪਲੇਂਟ ਨਾ ਆਏ। ਜੋ ਵੀ ਗੈਸਟ ਸਾਨੂੰ ਕਹਿੰਦਾ ਵੀ ਬਈ ਸਾਨੂੰ ਆਹ ਚੀਜ਼ ਚਾਹੀਦੀ ਆ, ਆਹ ਚੀਜ਼ ਦਿਓ ਸਾਨੂੰ, ਉਹ ਚੀਜ਼ ਅਸੀਂ ਹੱਲ ਕਰਕੇ ਦਿੰਦੇ ਹਾਂ, ਸਾਰੀ ਚੀਜ਼ ਉਹਨਾਂ ਨੂੰ ਪੂਰੀ ਕਰਕੇ ਦਿੰਦੇ ਹਾਂ ਜੀ, ਤੇ ਕੋਈ ਵੀ ਕਮੀ ਨਹੀਂ ਆਉਣ ਦਿੰਦੇ ਉੱਥੇ ਜੀ।
ਇਸ ਲਾਈਨ ਦੇ ਵਿੱਚ ਜਿਵੇਂ ਕਹਿੰਦੇ ਆ ਵੀ ਕੁੜੀਆਂ ਦਾ ਬਹੁਤ ਔਖਾ ਹੈ ਨਾ?
ਹਾਂਜੀ ਹਾਂਜੀ।
ਇਹ ਹੈ ਉਸ ਸੱਚਾਈ ਹੈ ਇਸ ਲਾਈਨ ਦੇ ਵਿੱਚ ਵੀ ਕੁੜੀਆਂ ਨੂੰ ਬਹੁਤ ਸ਼ੋਸ਼ਣ ਹੁੰਦਾ ਕੁੜੀਆਂ ਦਾ?
ਇਹ ਕੈਪਟਨ ਵਾਲੇ ਕੰਮ ਜੀ?
ਕੈਪਟਨ ਵਾਲੇ ਚ ਨਹੀਂ, ਜਿਹੜਾ ਜਿਵੇਂ ਮੈਨੇਜਮੈਂਟ ਤੁਸੀਂ ਕਰਦੇ ਹੋ, ਉਹ ਜਿਵੇਂ ਪੈਲਸ ਦੇ ਵਿੱਚ ਵੇਟਰ ਵੀ ਹੁੰਦੀਆਂ ਕੁੜੀਆਂ, ਨੱਚਣ ਵਾਲੀਆਂ ਵੀ ਹੁੰਦੀਆਂ ਹਨਾ, ਜਾਂ ਹੋਰ ਵੀ ਬਹੁਤ ਤਰੀਕੇ ਦੇ ਕੰਮ ਹੁੰਦੇ ਜਿਹੜੇ ਕੁੜੀਆਂ ਤੋਂ ਕਰਾਏ ਜਾਂਦੇ ਆ, ਇਹਦੇ ਚ ਹੁੰਦਾ ਸ਼ੋਸ਼ਣ ਸਾਰਾ?
ਹਾਂਜੀ ਹਾਂਜੀ ਕੁੜੀਆਂ ਤਾਂ ਦੇਖੋ ਜੀ ਮਨ ਸਹੀ ਹੁੰਦੀਆਂ ਜੀ, ਮਨ 'ਚ ਵੀ ਕੁੜੀਆਂ ਤੇ ਬਾਕੀ ਆਪਦੇ ਤੇ ਵੀ ਡਿਪੈਂਡ ਕਰਦਾ ਜੀ ਕੁੜੀ ਨੇ ਕਿਵੇਂ ਰਹਿਣਾ ਕਿਵੇਂ ਨਹੀਂ ਰਹਿਣਾ ਜੀ। ਤੇ ਬਾਕੀ ਉੱਥੇ ਇਕੱਠ ਦੇ ਵਿੱਚ ਵਿਆਹ ਦੇ ਵਿੱਚ ਕਾਫੀ ਬੰਦੇ ਹੁੰਦੇ ਜੀ, ਕਈ ਵਾਰੀ ਕੋਈ ਦਾਰੂ ਪੀਤੀ ਚ ਕੋਈ ਕੁੜੀ ਨੂੰ ਕੋਈ ਗਲਤ ਬੋਲ ਗਿਆ ਜਾਂ ਕੁਝ ਹੋਰ ਕਰ ਗਿਆ ਜੀ, ਇਹ ਪ੍ਰੋਬਲਮ ਆਉਂਦੀਆਂ ਜੀ। ਹੋਰ ਤਾਂ ਮਨ 'ਚ ਕੁੜੀ ਆਪਦੇ ਤੇ ਡਿਪੈਂਡ ਕਰਦੀ ਹੈ ਕਿਵੇਂ ਰਹਿਣਾ ਕਿਵੇਂ ਨਹੀਂ ਜੀ, ਉਸ ਹਿਸਾਬ ਤੇ ਜੀ।
ਜਿਵੇਂ ਕਿਹਾ ਜਾਂਦਾ ਵੀ ਜਿਹੜੀਆਂ ਇਸ ਤਰੀਕੇ ਨਾਲ ਕੰਮ ਕਰਨ ਵਾਲੀਆਂ ਕੁੜੀਆਂ ਹਨਾ, ਜਾਂ ਤਾਂ ਆਰਕੈਸਟਰਾ ਵਾਲੀਆਂ ਜਾਂ ਵੇਟਰ ਵੂਟਰ ਵਾਲਾ ਕੰਮ ਕਰਦੀਆਂ ਕੁੜੀਆਂ, ਇਹ ਕਰੈਕਟਰ ਦੀਆਂ ਗਲਤੀ ਹੁੰਦੀਆਂ, ਇਹੀ ਧਾਰਨਾ ਬਣੀ ਹੋਈ ਹੈ ਕਿ ਸੱਚੀ ਸਾਰੀਆਂ ਕੁੜੀਆਂ ਇਹੋ ਜਿਹੀਆਂ ਹੀ ਹੁੰਦੀਆਂ?
ਨਹੀਂ, ਇਹ ਗੱਲ ਗਲਤ ਹੈ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਜੀ। ਕਈ ਕੁੜੀਆਂ ਹੁੰਦੀਆਂ ਜੀ ਜਾਣ ਕੇ ਕਰਦੀਆਂ, ਮਨ 'ਚ ਵੀ ਜਾਣ ਕੇ ਕਰਦੀਆਂ ਜੀ ਆਪਦੇ ਫੇਮ ਲਈ ਜੀ, ਆਪਣੇ ਸ਼ੋਅ ਲਈ ਜੀ। ਤੇ ਪਰ ਕਈ ਕੁੜੀਆਂ ਵਿੱਚ ਇਹੋ ਜਿਹੀਆਂ ਹੁੰਦੀਆਂ ਬਹੁਤ ਵਧੀਆ ਹੁੰਦੀਆਂ ਨੇਚਰ ਦੀਆਂ, ਉਹ ਬਲਕਿ ਉਹਨਾਂ ਦੀ ਮਜਬੂਰੀ ਹੁੰਦੀ ਹੈ ਜੀ ਕੰਮ ਕਰਨਾ, ਕੰਮ ਹਰ ਇੱਕ ਨੂੰ ਕਰਨਾ ਪੈਣਾ ਹੀ ਹੈ ਜੀ, ਕੰਮ ਕਰਕੇ ਖਾਣਾ ਦੇਖੋ ਜੀ, ਵੀ ਕੰਮ ਕਰਨਾ ਪੈਂਦਾ ਉਹਨਾਂ ਨੂੰ ਜੀ। ਪਰ ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ ਜੀ। ਕਈ ਵਾਰੀ ਐਂ ਹੋ ਜਾਂਦਾ ਜੀ ਮਨ 'ਚ ਵਿਆਹ ਦੇ ਵਿੱਚ ਕੋਈ ਦਾਰੂ ਦੂਰੂ ਪੀ ਕੇ ਕੁੜੀ ਨੂੰ ਗਲਤ ਬੋਲ ਗਿਆ ਜਾਂ ਇਸ਼ਾਰਾ ਕਰਤਾ ਜਾਂ ਬਾਂਹ ਫੜ ਲਿਆ ਕਰ ਲਿਆ, ਇਹ ਹੋ ਜਾਂਦਾ ਕਈ ਵਾਰੀ, ਪਰ ਕੁੜੀਆਂ ਨਹੀਂ ਗਲਤ ਹੁੰਦੀਆਂ ਜੀ।
ਮਤਲਬ ਜਿਹੜੇ ਗਾਂਹ ਵਾਲੇ ਉਹ ਉਹਨਾਂ ਨੂੰ ਕੋਸ਼ਿਸ਼ ਕਰਦੇ ਆ ਗਲਤ ਕਰਨ।
ਹਾਂ, ਵਿਆਹ ਵਾਲੇ ਜਿਹੜੇ ਹੁੰਦੇ ਆ ਜੀ, ਟੌਰਚਰ ਕਰਦੇ ਉਹਨਾਂ ਨੂੰ ਜੀ। ਬਾਕੀ ਉਹ ਕੁੜੀਆਂ ਗਲਤ ਨਹੀਂ ਹੁੰਦੀਆਂ, ਵਿੱਚੋਂ ਕੁਛ ਹੁੰਦੀਆਂ ਜੀ, ਆਪਾਂ ਕਹਿ ਨਹੀਂ ਸਕਦੇ ਜੀ।
ਤਾਂ ਐਜ਼ ਏ ਤੁਸੀਂ ਜਿਵੇਂ ਮੈਨੇਜਮੈਂਟ ਕਰਦੇ ਹੋ, ਐਜ਼ ਏ ਕੈਪਟਨ, ਤੁਹਾਡੇ ਕੋਲੇ ਇਹੋ ਜਿਹੇ ਮਾਮਲੇ ਆਏ ਆ ਵੀ ਕੁੜੀਆਂ ਨੇ ਸ਼ਿਕਾਇਤ ਕੀਤੀ ਹੋਵੇ ਵੀ ਸਾਡੇ ਨਾਲ ਆਹ ਹੋ ਰਿਹਾ, ਹੋ ਰਿਹਾ?
ਹਾਂਜੀ। ਹਾਂ, ਦੋ ਤਿੰਨ ਆਏ ਸੀਗੇ ਬਸ ਜੀ। ਉਹ ਦੋ ਤਿੰਨ ਉਹਨਾਂ ਨੇ ਕੁੜੀਆਂ ਨੇ ਆਪ ਹੀ ਕਹਿ ਤਾ ਸੀ ਉਹਨਾਂ ਨੂੰ ਜੀ, ਆਪ ਹੀ ਲੜ ਪਈਆਂ ਸੀ ਉਹਨਾਂ ਨਾਲ ਜੀ।
ਹੂੰ ਹੂੰ ਹੂੰ
ਅਸੀਂ ਕੁੜੀਆਂ ਨੂੰ ਕਹਿ ਦਿੰਦੇ ਹੁੰਦੇ, ਜੇ ਤੁਹਾਨੂੰ ਕੋਈ ਕੁਛ ਕਵੇ ਤੁਸੀਂ ਆਪੇ ਨਿਪਟ ਲਿਆ ਕਰੋ, ਡਰਿਆ ਨਾ ਕਰੋ ਕਿਤੇ ਜੀ।
ਹੂੰ।
ਇਸ ਲਈ ਉਹਨਾਂ ਨੇ ਆਪ ਹੀ ਉਹ ਕਰ ਲੈਂਦੀ ਹੁੰਦੀ ਹੈ ਮੈਨੂੰ ਜੀ।
ਹੂੰ। ਕੀ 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 ਮਾਮਲੇ ਸੀ?
ਹਾਂਜੀ।
ਕੀ ਕੀ ਹੋਇਆ ਸੀ?
ਇੱਕ ਵਾਰ ਤਾਂ ਕੁੜੀ ਦੀ ਬਾਂਹ ਫੜ ਲਈ ਸੀਗੀ ਦਾਰੂ ਪੀਤੀ ਮੁੰਡੇ ਨੇ ਜੀ।
ਅੱਛਾ। ਹੂੰ ਹੂੰ
ਕੁੜੀ ਨੇ ਥੱਪੜ ਮਾਰਿਆ ਜੀ ਅਤੇ ਮੁੜ ਕੇ ਗੈਸਟ ਦੇ ਘਰ ਵਾਲੀ ਨਾਲ ਹੀ ਸੀਗੀ ਉਹਦੇ ਜੀ।
ਹੂੰ
ਅਤੇ ਮੁੜ ਕੇ ਜਦੋਂ ਥੱਪੜ ਮਾਰਿਆ ਪਤਾ ਲੱਗ ਗਿਆ ਜੀ, ਅਤੇ ਗੈਸਟ ਮੁੰਡਾ ਭੱਜ ਗਿਆ ਆਪ ਹੀ ਅਤੇ ਉਹਦੀ ਘਰ ਵਾਲੀ ਉੱਥੇ ਖੜ੍ਹੀ ਰਹੀ ਜੀ।
ਹੂੰ ਹੂੰ ਹੂੰ। ਇਹ ਹੋਇਆ ਵੀ ਕਈ ਵਾਰੀ ਬਜ਼ੁਰਗ ਵੀ ਗਲਤ ਹਰਕਤਾਂ ਕਰ ਜਾਂਦੇ ਹਨਾ ਕੁੜੀਆਂ ਨਾਲ?
ਹਾਂ, ਬਜ਼ੁਰਗ ਹੁੰਦੇ ਆ, ਕਾਫੀ ਹੁੰਦੇ ਆ ਜੀ, ਹੋ ਜਾਂਦਾ ਕਈ ਵਾਰੀ।
ਹੂੰ। ਉਹ ਵੀ ਨਹੀਂ ਦੇਖਦੇ ਹਨਾ?
ਹਾਂਜੀ ਹਾਂਜੀ, ਬਜ਼ੁਰਗ ਤਾਂ ਜ਼ਿਆਦਾ ਹੀ ਹੁੰਦੇ ਨੇ ਜੀ, ਗੱਲ ਕਰੀਏ।
ਹੂੰ ਹੂੰ। ਜੇਕਰ ਆਪਾਂ ਇਹ ਦੇਖੀਏ ਵੀ ਇਸ ਕੰਮ 'ਚ ਤੇ ਦੋ ਤੁਹਾਡੀ ਗਾਇਕੀ ਵਾਲੇ ਕੰਮ 'ਚ ਬਹੁਤ ਫਰਕ ਵੀ ਹੈ, ਤੇ ਇੱਕ ਤਰੀਕੇ ਨਾਲ ਦੇਖੀਏ ਵੀ ਇੱਕੋ ਜਿਹੇ ਵੀ ਕੰਮ ਹੈ ਹਨਾ, ਦੋਵਾਂ 'ਚ ਤੁਸੀਂ ਪਬਲਿਕ ਡੀਲਿੰਗ ਹੈ ਤੇ ਦੋਵਾਂ 'ਚ ਵੀ ਲੋਕਾਂ ਨੂੰ ਸੰਭਾਲਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਕਿਹੜਾ ਕੰਮ ਔਖਾ ਲੱਗਦਾ ਦੋਵਾਂ 'ਚੋਂ, ਗਾਇਕੀ ਕਿ ਉਹ ਮੈਨੇਜਮੈਂਟ ਵਾਲਾ?
ਹਾਂਜੀ ਹਾਂਜੀ ਹਾਂਜੀ। ਕੰਮ ਤਾਂ ਜੀ ਦੇਖੋ ਅਸੀਂ ਕਰਦੇ, ਸਾਨੂੰ ਤਾਂ ਸਾਰੇ ਵਧੀਆ ਸੌਖੇ ਲੱਗਦੇ ਆ ਜੀ।
ਹੂੰ
ਇਸ ਲਈ ਉਹ ਮਨ ਵੀ ਕੰਮ ਵੀ ਆਪਾਂ ਨੂੰ ਕਰਨਾ ਪੈਣਾ ਜੀ।
ਹੂੰ
ਗਾਇਕੀ ਆਪਣੇ ਲਈ ਮਨ 'ਚ ਵੀ ਦੂਜੇ ਨੰਬਰ ਪਹਿਲਾਂ ਆਪਾਂ ਨੂੰ ਕੰਮ ਆ ਜੀ, ਆਪਾਂ ਕੰਮ ਕਰਾਂਗੇ ਜੀ, ਗਾਇਕੀ ਫੇਰ ਹੀ ਕਰ ਸਕਾਂਗੇ ਆਪਾਂ ਜੀ।
ਹੂੰ
ਕੰਮ ਬਿਨਾਂ ਗਾਇਕੀ ਵੀ ਨਹੀਂ ਆਪਣੀ ਪੂਰੀ ਹੋਣੀ ਜੀ। ਇਸ ਲਈ ਆਪਾਂ ਕੰਮ ਵੀ ਸਾਰੇ ਕਰਦੇ ਹਾਂ ਕੰਮ ਜੀ, ਜਿਹੜਾ ਕੰਮ ਆ ਜੀ ਸਾਰੇ ਕਰ ਲਈਦੇ ਕੰਮ ਜੀ, ਕੋਈ ਆਪਾਂ ਕੰਮ ਤੋਂ ਨਹੀਂ ਸੰਗੇ ਕਦੇ ਜੀ।
ਹੂੰ ਹੂੰ ਹੂੰ
ਅਤੇ ਇੱਕ ਦਿਨ ਮੈਂ ਉੱਥੇ ਗਿਆ, ਮੈਨੇ ਕੰਮ 'ਤੇ ਸੀਗਾ ਜੀ, ਅਤੇ ਮੁੰਡੇ ਖੜ੍ਹੇ ਸੀ ਉੱਥੇ, ਅਤੇ ਮੈਨੂੰ ਕਹੀ ਜਾਣ ਵੀ ਉਹ ਆ ਫਿਰਦਾ, ਉਹ ਆ ਫਿਰਦਾ, ਵੀਡੀਓ ਲੈ ਤਾਂ ਐਂ ਕੰਮ ਕਰਦਾ ਫਿਰਦਾ, ਐਂ ਕਰਦਾ ਫਿਰਦਾ ਜੀ।
ਹੂੰ
ਅਤੇ ਮੈਨੂੰ ਕੋਈ ਕੰਮ ਸੰਗ ਨਹੀਂ ਕਿਸੇ ਵੀ ਕੰਮ ਤੋਂ, ਜਿਹੜਾ ਕੰਮ ਕਰਨਾ ਮੈਂ ਕਰਨਾ ਹੀ ਹੈ ਜੀ।
ਹੂੰ ਹੂੰ।
ਮੈਨੂੰ ਕਿਸੇ ਕੋਈ ਸੰਗ ਨਹੀਂ ਜੀ।
ਇੰਸਟਾਗ੍ਰਾਮ 'ਤੇ ਕਿੰਨੇ ਫੋਲੋਅਰ ਹੋਏ ਪਏ ਆ?
ਮੇਰੇ 8500 ਫੋਲੋਵਰ ਹੈ ਜੀ।
8500 ਹੋ ਗਏ।
ਹਾਂਜੀ ਹਾਂਜੀ।
ਤੇ ਉਹ ਫਿਰ ਕਈ ਵਾਰੀ ਜਾਣ ਪਛਾਣ ਵਾਲੇ ਆ ਜਾਂਦੇ ਆ ਵਿਆਹ 'ਚ ਹੀ?
ਕਾਫੀ ਆਉਂਦੇ ਨੇ ਜੀ, ਕਾਫੀ ਆਉਂਦੇ ਨੇ ਜੀ, ਕਾਫੀ ਟੱਕਰਦੇ ਨੇ, ਪਿੰਡਾਂ 'ਚ ਵੀ ਟੱਕਰ ਜਾਂਦੇ ਨੇ ਜੀ, ਬਈ ਤੁਹਾਡੀਆਂ ਰੀਲਾਂ ਦੇਖਦੇ ਜੀ, ਅਤੇ ਪੈਲਸਾਂ 'ਚ ਵੀ ਮਿਲ ਜਾਂਦੇ ਨੇ ਜੀ, ਕਾਫੀ ਮਿਲ ਜਾਂਦੇ ਨੇ ਜੀ।
ਹੂੰ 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 ਹੂੰ। ਇਹ ਹੋਇਆ ਵੀ ਕਦੇ ਕਿਸੇ ਨੇ ਕਹਿਤਾ ਹੋਵੇ ਵੀ ਤੁਹਾਡੀ ਟੀਮ ਵਾਲੇ ਕਹਿੰਦੇ ਹੁਣ ਵੀ ਇਹ ਆਹ ਤਾਂ ਯਾਰ ਕੰਮ ਤਾਂ ਆਪਣੇ ਨਾਲ ਕਰੀ ਜਾਂਦਾ, ਵੀ ਇਹਦੀ ਮਸ਼ਹੂਰੀ ਵੀ ਹੈ ਤੇ ਇਹਨੂੰ ਲੋਕ ਪਛਾਣਦੇ ਵੀ ਹੈ, ਹੁੰਦਾ ਹੈ?
ਨਹੀਂ ਨਹੀਂ, ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਦਿਲ 'ਚ ਹੁੰਦਾ, ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਜੀ।
ਹਾਂ ਹੈ। ਹੂੰ ਹੂੰ ਹੂੰ
ਕਈ ਵਾਰ ਬੰਦਾ ਨਾਲ ਦਾ ਜੈਲਸੀ ਕਰਨ ਲੱਗ ਗਏ ਜੀ, ਉਹ ਗੱਲ ਫਰਕ ਹੁੰਦੀ ਜੀ।
ਹੂੰ ਹੂੰ
ਬਾਕੀ ਜਦੋਂ ਝੋਨਾ ਲਾਉਂਦੇ ਸੀ ਪਿਛਲੇ ਸਾਲ ਜੀ, ਉਦੋਂ ਮੇਰੀਆਂ ਰੀਲਾਂ ਮਿਲੀਅਨ 'ਚ ਗਈਆਂ ਜੀ, ਕਾਫੀ ਵਧੀਆ ਰੀਚ ਹੋਈ ਹੈ ਜੀ, ਅਤੇ ਵਧੀਆ ਪਿਆਰ ਦਿੱਤਾ ਸਾਰਿਆਂ ਨੇ, ਰੀਲਾਂ ਵਧੀਆ ਵਾਇਰਲ ਹੋਈਆਂ ਮੇਰੀਆਂ ਜੀ।
ਹੂੰ ਹੂੰ ਹੂੰ। ਝੋਨਾ ਲਾਉਂਦੇ ਦੀ ਕੀਤੀਆਂ?
ਹਾਂਜੀ ਹਾਂਜੀ, ਝੋਨਾ ਵੀ ਲਾਉਂਦੇ ਰਹੇ ਹਾਂ ਅਸੀਂ ਪਹਿਲਾਂ ਜੀ, ਸ਼ੁਰੂ ਤੋਂ ਹੀ ਲਾਉਂਦੇ ਰਹੇ ਝੋਨਾ ਤਾਂ ਜੀ।
ਹੂੰ ਹੂੰ। ਬੜਾ ਕਹਿੰਦੇ ਔਖਾ ਕੰਮ ਹੈ ਝੋਨਾ ਦਾ।
ਝੋਨਾ ਬਹੁਤ ਔਖਾ ਕੰਮ ਹੈ ਜੀ, ਦੁਪਹਿਰੇ ਜਦੋਂ 1-2 ਵੱਜ ਜਾਂਦੇ ਨੇ, ਡਾਟ ਪੈ ਜਾਂਦੇ ਜੀ।
ਹੂੰ।
ਸਹੀ ਗੱਲ ਹੈ ਜੀ।
ਉਹ ਕਈ ਲੋਕ ਕਹਿ ਦਿੰਦੇ ਵੀ ਪਾਣੀ 'ਚ ਖੜਿਆ ਨਹੀਂ ਲਾਈ ਜਾਣਾ ਇਹਨਾਂ ਨੂੰ ਨਜ਼ਾਰਾ।
ਜਿਹੜੇ ਕਹਿੰਦੇ ਆ ਪੰਜ ਖੜੇ ਲਾਉਣਾ ਜੀ, ਉਹ ਸਾਡੇ ਨਾਲ ਇੱਕ ਪੰਤ ਲਾ ਕੇ ਦੇਖ ਲੈਣੀ ਜੀ।
ਹੂੰ।
ਸਹੀ ਗੱਲ ਹੈ ਜੀ।
ਕੀ ਹੁੰਦਾ ਉਦੋਂ?
ਹਾਂਜੀ।
ਪਾਣੀ ਭੜਾਸ ਮਾਰਦੀ ਹੈ ਪਾਣੀ ਦੀ?
ਪਾਣੀ ਪਤਾ ਕੀ, ਪਾਣੀ ਗਰਮੈਸ਼ ਮਾਰਦੀ ਹੈ ਜੀ।
ਹੂੰ
ਪਾਣੀ ਨੀਚੋਂ ਠੰਡਾ ਰਹਿੰਦਾ ਜੀ, ਉੱਪਰੋਂ ਸਾਰਾ ਪਾਣੀ ਗਰਮ ਹੁੰਦਾ ਜੀ। ਇੱਕ ਗਰਮੀ ਬਹੁਤ ਹੁੰਦੀ ਨਜਾਇਜ਼ ਜੀ, ਸਿੱਧਾ ਮੱਥੇ 'ਤੇ ਆ ਕੇ ਪੈਂਦੀ ਹੈ, ਸੂਰਜ ਪੈਂਦਾ ਜੀ।
ਹੂੰ ਹੂੰ
ਇੱਕ ਪਾਂਤ ਵੀ ਨਹੀਂ ਲੱਗਦੀ ਉੱਤੇ ਜੀ, ਪਰ ਲਾਉਣੀ ਪੈਂਦੀ ਹੈ, ਲਾ ਦਿੰਦੇ ਜੀ, ਖਿੱਚ ਦਿੰਦੇ ਕੰਮ।
ਹੂੰ ਹੂੰ ਹੂੰ।
ਹਾਂਜੀ।
ਬਾਈ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।